ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਸਰਦਾਰ ਅਮਰਜੀਤ ਸਿੰਘ ਦੇ ਘੁਲਾੜ ਉੱਪਰ। ਜਿਵੇਂ ਸਾਰਿਆਂ ਨੂੰ ਪਤਾ ਹੈ, ਲੋਹੜੀ ਸੰਗਰਾਂਦ ਨੇੜੇ ਆ ਰਹੇ ਹੈ, ਉਹਦੇ ਵਾਸਤੇ ਗੁੜ ਸ਼ੱਕਰ ਵਗੈਰਾ ਲੈਣੇ ਸੀ, ਪਿੰਨੀਆਂ ਵਗੈਰਾ ਬਣਾਉਣ ਵਾਸਤੇ। ਸੋ ਮੈਂ ਸੋਚਿਆ ਗੁੜ ਦੇ ਵਿੱਚ ਸਭ ਤੋਂ ਜ਼ਿਆਦਾ ਮਿਲਾਵਟ ਹੈ। ਅਕਸਰ ਆਪਾਂ ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਹਾਂ, ਰੇਡੀਓ ਤੇ ਵੀ ਸੁਣਦੇ ਹਾਂ, ਗੁੜ ਦੇ ਰੂਪ ਵਿੱਚ ਵੀ ਲੋਕ ਬਹੁਤ ਕਿਸਮ ਦੇ ਜ਼ਹਿਰ ਖਾ ਰਹੇ ਹੈ। ਚੀਨੀ ਨੂੰ ਪ੍ਰੋਸੈਸ ਕਰਕੇ, ਸਿੰਥੈਟਿਕ ਰੰਗ ਲਗਾ ਕੇ, ਉਸ ਨੂੰ ਉੱਪਰ ਕਾਜੂ ਬਦਾਮ ਲਗਾ ਕੇ ਵਧੀਆ ਲੁੱਕ ਦੇ ਦਿੰਦੇ ਆ ਤੇ ਮਹਿੰਗੇ ਭਾਅ ਤੇ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਵੱਡੇ ਵੱਡੇ ਵਪਾਰੀ। ਸੋ ਇਸੇ ਠੱਗੀ ਤੋਂ ਬਚਣ ਕਰਕੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਪੈਂਦ ਸਰਦਾਰ ਅਮਰਜੀਤ ਸਿੰਘ ਦੇ ਘੁਲਾੜ ਦੇ ਉੱਪਰ। ਸੋ ਹੁਣ ਅਮਰਜੀਤ ਸਿੰਘ ਜੀ ਨੂੰ ਪੁੱਛਾਂਗੇ, ਇਹ ਜਿਹੜਾ ਲੋਕ ਤਾਂ ਗੰਨੇ ਨੂੰ ਵੱਢ ਕੇ ਮਿੱਲਾਂ ਦੇ ਵਿੱਚ ਸਿੱਟਣ ਤੱਕ ਹੀ ਸੀਮਿਤ ਹੁੰਦੇ ਆ, ਤੁਸੀਂ ਇਹ ਕਨਸੈਪਟ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਇਹ ਲੋਕਾਂ ਨੂੰ ਵਧੀਆ ਸ਼ੁੱਧ ਗੁੜ ਬਣਾ ਕੇ ਖਵਾਇਆ ਜਾਵੇ?
ਇਹ ਤਾਂ ਜੀ ਪਹਿਲਾਂ ਤੋਂ ਹੀ ਮੈਨੂੰ ਛੋਟੇ ਹੁੰਦੇ ਨੂੰ ਸ਼ੌਂਕ ਸੀਗਾ। ਮੈਂ ਜਦੋਂ ਪੜ੍ਹਦਾ ਸੀਗਾ ਉਦੋਂ ਸਾਡੇ ਘਰ ਦਾ ਘੁਲਾੜ ਸੀਗਾ, ਉਹਦੇ 'ਤੇ ਜਾਣਾ, ਗੁੜ ਖਾਣਾ, ਹੋਰ ਸ਼ੌਂਕ ਸੀਗਾ। ਅਤੇ ਫਿਰ ਇੱਥੇ ਆ ਕੇ ਮੈਂ ਦੇਖਿਆ ਵੀ ਇੱਥੇ ਆਪਣੇ ਹਾਈਵੇ ਦੇ ਉੱਤੇ ਜ਼ਮੀਨ ਲੱਗਦੀ ਸੀਗੀ, ਵੀ ਗੰਨਾ ਬੀਜ ਕੇ ਕਿਉਂ ਨਾ ਵੀ ਆਪਣਾ ਮਨ ਦਾ ਸ਼ੌਂਕ ਪੂਰਾ ਕਰੀਏ। ਮੈਂ ਫਿਰ ਇੱਥੇ ਪਹਿਲਾਂ ਛੋਟਾ ਘੁਲਾੜਾ ਲਾ ਲਿਆ, ਐਨ ਦੇਸੀ ਗੁੜ ਵਧੀਆ, ਬਗੈਰ ਕਿਸੇ ਕੈਮੀਕਲ, ਕਿਸੇ ਕਿਸਮ ਦਾ ਵੀ ਕੋਈ ਮਸਾਲਾ ਵਗੈਰਾ ਨਹੀਂ ਗਾ, ਬਗੈਰ ਮਿੱਠੇ ਸੋਡੇ ਨਾਲ ਮਿਲ ਕੱਟਦੇ ਹਾਂ ਅਸੀਂ ਅਤੇ ਬਹੁਤ ਵਧੀਆ ਹੀ ਚਾਹ ਸ਼ੱਕਰ ਦੀ ਅਤੇ ਗੁੜ ਦੀ ਬਹੁਤ ਨਾ ਫਟਦੀ ਹੈ ਨਾ ਹੋਰ, ਬਹੁਤ ਵਧੀਆ ਬਣਦੀ ਹੈ। ਇਸ ਕਰਕੇ ਪੰਜ ਸਾਲ ਤੋਂ ਹੁਣ ਮੇਰਾ ਘੁਲਾੜਾ ਇੱਥੇ ਚੱਲ ਰਿਹਾ, ਚਾਰ ਕਿੱਲੇ ਮੈਂ ਗੰਨਾ ਲਾਉਂਦਾ, ਮੇਰਾ ਸਾਰੇ ਦਾ ਸਾਰਾ ਗੰਨਾ ਇੱਥੇ ਹੀ ਵਿਕ ਜਾਂਦਾ ਅਤੇ ਮੈਂ ਬੜੀ ਦੂਰ ਦੂਰ ਤੱਕ ਲੋਕਾਂ ਨੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਮੇਰੀ ਸਿਫਾਰਸ਼ ਕਰੀ ਹੈ, ਰਿਸ਼ਤੇਦਾਰਾਂ ਨੂੰ ਵੀ ਗੁੜ ਦਵਾ ਰਹੇ ਨੇ। ਇਸ ਕਰਕੇ ਸਾਡੇ ਘੁਲਾੜੇ ਤੋਂ ਜੋ ਵੀ ਗੁੜ ਲੈ ਜਾਊਗਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਊਗਾ, ਨਾ ਕੋਈ ਚਾਹ ਫਟੂਗੀ, ਨਾ ਕਿਸੇ ਕੈਮੀਕਲ ਦੀ, ਮਸਾਲੇ ਦੀ, ਕੋਈ ਵੀ ਕਿਸੇ ਕਿਸਮ ਦਾ ਕੈਮੀਕਲ ਨਹੀਂ ਹੈ ਜੀ। ਬਹੁਤ ਵਧੀਆ ਚਾਹ ਬਣਦੀ ਹੈ।
ਦੇਖੋ ਜੀ, ਸਰਦਾਰ ਅਮਰਜੀਤ ਸਿੰਘ ਦੀ ਅਮਰਜੀਤ ਸਿੰਘ ਜੀ ਦੀ ਇੱਕ ਸਿਫਤ ਹੈ, ਜਦੋਂ ਇਹਨਾਂ ਦਾ ਆਪਣਾ ਗੰਨਾ ਮੁੱਕ ਗਿਆ ਉਸੇ ਟਾਈਮ ਆਪਣਾ ਘੁਲਾੜ ਬੰਦ ਕਰ ਦਿੰਦੇ ਆ। ਕਿਸੇ ਜੀ ਅੱਛੇ ਜ਼ਿਮੀਂਦਾਰ ਤੋਂ ਅੱਛੀ ਕੁਆਲਿਟੀ ਦਾ ਗੰਨਾ ਜੇ ਇਹਨਾਂ ਨੂੰ ਮਿਲ ਗਿਆ, ਉਸ ਤੋਂ ਬਾਅਦ ਦੁਬਾਰਾ ਫਿਰ ਗੁੜ ਬਣਾ ਲੈਂਦੇ ਆ। ਇਹਨਾਂ ਕੋਲ ਇਹ ਨਹੀਂ ਜਿਵੇਂ ਨਾਮ ਚੱਲ ਰਿਹਾ ਇਹ ਆਰਗੈਨਿਕ ਕਹਿ ਕੇ, ਦੇਸੀ ਕਹਿ ਕੇ, ਕੈਮੀਕਲ ਫਰੀ ਕਹਿ ਕੇ ਜਿੰਨਾ ਮਰਜ਼ੀ ਸਟਾਕ ਬਣਾ ਲੈਣਾ, ਪਰ ਇਹਨਾਂ ਦੀ ਆਤਮਾ ਨਹੀਂ ਮੰਨਦੀ। ਜਿੰਨਾ ਕਿ ਇਹਨਾਂ ਕੋਲੇ ਗੰਨਾ ਹੁੰਦਾ ਹੈ ਜਾਂ ਅੱਛੇ ਜ਼ਿਮੀਂਦਾਰ ਤੋਂ ਮਿਲਦਾ ਹੈ, ਉਸੇ ਗੰਨੇ ਨੂੰ ਪ੍ਰੋਸੈਸ ਕਰਕੇ ਮਤਲਬ ਗੁੜ ਵੇਚਦੇ ਆ। ਸੋ ਸਾਰੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ, ਸਾਰੇ ਸੁਣਨ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਜਿਹੜੀ ਇਹ ਡੋਮੈਸਟਿਕ ਐਂਟਰਪ੍ਰੈਨਿਓਰਸ਼ਿਪ, ਜਿਹੜੀ ਜੇ ਕੋਈ ਜ਼ਿਮੀਂਦਾਰ ਇੰਡਸਟਰੀ ਵਾਲੇ ਪਾਸੇ ਆਉਂਦਾ ਹੈ, ਉਸ ਨੂੰ ਜ਼ਰੂਰ ਪ੍ਰਮੋਟ ਕਰੋ। ਆਪਾਂ ਜਿਹੜੇ ਕਾਜੂ ਬਦਾਮ ਲੱਗੇ ਹੋਏ ਅਟਰੈਕਟਿਵ ਪੈਕ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵਿਕਦੇ ਗੁੜ, ਮਤਲਬ ਜੇ ਨਾ ਖਰੀਦੀਏ ਤਾਂ ਬਹੁਤ ਵਧੀਆ ਹੈ। ਜ਼ਿਮੀਂਦਾਰ ਦੇ ਖੇਤ ਤੋਂ ਹੀ ਮਤਲਬ ਪ੍ਰੋਡਕਟ ਖਰੀਦੋ। ਫਾਰਮ ਟੂ ਹੋਮ ਜਿਹੜੀ ਮਤਲਬ ਇੱਕ ਕਨਸੈਪਟ ਆਇਆ ਪਿੱਛੇ ਆਪਣੇ ਟਿਕਰੀ ਬਾਰਡਰ ਦੇ ਉੱਪਰ ਵੀ ਕਾਫੀ ਗੱਲਾਂ ਚੱਲਦੀਆਂ ਸੀ। ਜਦ ਕਿਸਾਨ ਕਿਸਾਨ ਦੀ ਬਾਂਹ ਫੜੂਗਾ, ਫਿਰ ਇਹ ਕਿਸਾਨੀ ਉਭਰੂਗੀ। ਸੋ ਆਪਾਂ ਜੋ ਵੀ ਐਗਰੋ, ਕੋਈ ਵੀ ਮਤਲਬ ਕਿਸਾਨ ਐਗਰੋ ਪ੍ਰੋਸੈਸਿੰਗ ਕਰਕੇ ਕੋਈ ਵੀ ਪ੍ਰੋਡਕਟ ਵੇਚਦਾ ਹੈ, ਜਿਵੇਂ ਸਰਦਾਰ ਅਮਰਜੀਤ ਸਿੰਘ ਜੀ ਗੁੜ ਦੀ ਪ੍ਰੋਸੈਸਿੰਗ ਕਰਦੇ ਆ, ਇਸੇ ਤਰ੍ਹਾਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨਾਲ ਜੁੜੇ ਹੋਏ ਬਹੁਤ ਸਾਰੇ ਫਾਰਮਰ, ਕੋਈ ਹਲਦੀ ਦੀ ਪ੍ਰੋਸੈਸਿੰਗ ਕਰਦਾ, ਕੋਈ ਅਚਾਰ ਮੁਰੱਬੇ ਬਣਾਉਂਦਾ, ਕੋਈ ਆਮਲੇ ਦੀ ਪ੍ਰੋਸੈਸਿੰਗ ਕਰਦਾ, ਕੋਈ ਦੁੱਧ ਦੀ ਪ੍ਰੋਸੈਸਿੰਗ ਕਰਦਾ। ਸੋ ਸਾਰੇ ਜਿੰਨੇ ਵੀ ਕੰਜ਼ਿਊਮਰ ਹੈ, ਸਿੱਧਾ ਫਾਰਮ ਦੇ ਨਾਲ ਜੁੜੋ ਤਾਂ ਕਿ ਇੱਕ ਖਾਣ ਵਾਲੇ ਨੂੰ ਅੱਛੀ ਚੀਜ਼ ਮਿਲ ਸਕੇ, ਜਿਸ ਦੇ ਵਿੱਚ ਨਿਊਟ੍ਰੀਟਿਵ ਪ੍ਰੋਪਰਟੀ ਸਹੀ ਹੋਵੇ, ਕੈਮੀਕਲ ਫਰੀ ਹੋਵੇ। ਜਿਹੜੇ ਰੰਗ ਬਰੰਗੇ ਭੜਕੀਲੇ ਮਤਲਬ ਰੰਗਾਂ ਵਾਲੇ ਹੁੰਦੇ ਆ, ਉਹ ਸਾਰੇ ਕਾਰਸੀਨੋਜੈਨਿਕ ਮੋਲੀਕਿਊਲ ਹੁੰਦੇ ਆ ਉਹਨਾਂ ਰੰਗਾਂ ਦੇ ਵਿੱਚ, ਸੋ ਉਹਨਾਂ ਤੋਂ ਬਚਿਆ ਜਾਵੇ। ਸੋ ਦੇਸੀ ਖਾਓ, ਤੰਦਰੁਸਤ ਰਹੋ, ਇਸੇ ਨਾਰੇ ਨਾਲ ਸਭ ਦਾ ਧੰਨਵਾਦ।